ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਨੀਡਲ ਵਰਕ ਦੇ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਸਿਖਾਉਣ ਲੱਗੇ ਹਾਂ। ਇੱਦਾਂ ਰਾਊਂਡ ਦੇ ਵਿੱਚ ਪਹਿਲਾਂ ਇੱਕ ਆਪਾਂ ਇੱਦਾਂ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇੱਦਾਂ ਸ਼ੇਪ ਬਣਾਈ ਆ ਫਲਾਰ ਟਾਈਪ। ਉਸ ਤੋਂ ਬਾਅਦ ਇੱਕ ਸਿੰਗਲ ਟਾਂਕਾ ਭਰ ਕੇ ਫਲਾਈ ਸਟਿਚ ਵਾਂਗ ਇੱਦਾਂ ਟਾਂਕਾ ਭਰਨਾ। ਫਿਰ ਦੋ ਵਾਰੀ ਇੱਕ ਲਾਈਨ ਦੇ ਵਿੱਚ ਦੋ ਟਾਂਕੇ ਆ ਜਿਹੜੇ ਫਲਾਈ ਸਟਿਚ ਦੇ ਲਾਉਣੇ ਆ ਇੱਦਾਂ, ਤੇ ਇੱਕ ਰਾਊਂਡ ਸ਼ੇਪ ਦੇ ਵਿੱਚ ਇੱਕ ਬਹੁਤ ਸੋਹਣਾ ਫਲਾਰ ਡਿਜ਼ਾਈਨ ਬਣਦਾ ਇੱਦਾਂ। ਇਹਨੂੰ ਮਲਟੀ ਕਲਰ ਥ੍ਰੈਡ ਦੇ ਨਾਲ ਵੀ ਕਰ ਸਕਦੇ ਹੋ, ਉੱਦਾਂ ਵੀ ਸੋਹਣਾ ਲੱਗਦਾ। ਤੇ ਆਪਾਂ ਇਹਨਾਂ ਦੀ ਸੂਟਸ 'ਤੇ ਸਪਰੈਡਿੰਗ ਕਰ ਸਕਦੇ ਹਾਂ। ਇੱਦਾਂ ਦੋ ਦੋ ਫਲਾਈ ਸਟਿਚ ਟਾਂਕੇ ਆ ਜਿਹੜੇ ਆਪਾਂ ਲਾਵਾਂਗੇ ਇਸ ਤਰ੍ਹਾਂ। ਰਾਊਂਡ ਦੇ ਵਿੱਚ ਪਹਿਲਾਂ ਆਪਾਂ ਇਹ ਡਿਜ਼ਾਈਨ ਬਣਾ ਲੈਣਾ। ਤੇ ਆਪਣੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਇੱਦਾਂ ਦੀਆਂ ਜਿਹੜੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਨੀਡਲ ਵਰਕ ਦੀਆਂ। ਇੱਦਾਂ ਜਿਹੜਾ ਆਪਾਂ ਸੂਟਸ 'ਤੇ ਸਪਰੈਡਿੰਗ ਕਰ ਸਕਦੇ ਹਾਂ, ਬੱਚਿਆਂ ਦੀਆਂ ਸ਼ਰਟਾਂ 'ਤੇ ਡਿਜ਼ਾਈਨ ਬਣਾ ਸਕਦੇ ਹਾਂ, ਦੁਪੱਟਿਆਂ 'ਤੇ ਵੀ ਇੱਦਾਂ ਦੇ ਡਿਜ਼ਾਈਨ ਬਣਾ ਸਕਦੇ ਹਾਂ। ਇੱਦਾਂ ਸਪਰੈਡਿੰਗ ਹੁੰਦੀ ਹੈ ਇਹਦੀ। Thank you.